ਸਤਵਿੰਦਰ ਮਿਆਣੀ ਪਰਿਵਾਰ ਵੱਲੋਂ ਗੁਰਦੁਆਰਾ ਸ਼੍ਰੀ ਗੁਰੂ ਕਲਗੀਧਰ ਸਾਹਿਬ ਤੋਰੇ ਦੀ ਪਿਚਨਾਰ ਦੀ ਕਰੇਮੋਨਾ ਵਿਖੇ ਸਵਰਗਵਾਸੀ ਪਿਤਾ ਦੀ 24ਵੀਂ ਬਰਸੀ ਮਨਾਈ ਗਈ। ਬੀਤੇ ਦਿਨੀਂ ਇਟਲੀ ਦੇ ਨਾਮਵਰ ਪੱਤਰਕਾਰ ਅਤੇ ਯੂਰਪ ਟਾਈਮਜ਼ ਨਿਊਜ਼ਪੇਪਰ ਦੇ ਮੁੱਖ ਸੰਪਾਦਕ ਸਤਵਿੰਦਰ ਮਿਆਣੀ ਪਰਿਵਾਰ ਵੱਲੋਂ ਗੁਰਦੁਆਰਾ ਸ਼੍ਰੀ ਗੁਰੂ ਕਲਗੀਧਰ ਸਾਹਿਬ ਤੋਰੇ ਦੇ ਪਿਚਨਾਰ ਦੀ ਕਰੇਮੋਨਾ ਵਿਖੇ ਆਪਣੇ ਪਿਤਾ ਇੰਸਪੈਕਟਰ ਸਵਰਗਵਾਸੀ ਗੰਧਰਵ ਸਿੰਘ ਜੀ ਦੀ 24ਵੀਂ ਬਰਸੀ ਮਨਾਈ ਗਈ। ਗੁਰਦੁਆਰਾ ਸਾਹਿਬ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਇਲਾਹੀ ਬਾਣੀ ਦੇ ਜਾਪ ਕੀਤੇ ਗਏ। ਉਪਰੰਤ ਗੁਰਦੁਆਰਾ ਸਾਹਿਬ ਦੇ ਵਜ਼ੀਰ ਭਾਈ ਸਰਵਣ ਸਿੰਘ ਵੱਲੋਂ ਕਥਾ ਦੀ ਹਾਜ਼ਰੀ ਭਰੀ ਗਈ ਅਤੇ ਉਹਨਾਂ ਵੱਲੋਂ ਬਹੁਤ ਹੀ ਢੁਕਵੇਂ ਅੱਖਰਾਂ ਵਿੱਚ ਆਪਣੇ ਵੱਡਿਆਂ ਨੂੰ ਯਾਦ ਕਰਨ ਅਤੇ ਉਹਨਾਂ ਦੇ ਬਰਸੀ ਸਮਾਗਮ ਕਰਵਾਉਣ ਤੇ ਮਿਆਣੀ ਪਰਿਵਾਰ ਦੀ ਸਰਾਹਨਾ ਕੀਤੀ ਗਈ। ਉਪਰੰਤ ਹਜ਼ੂਰੀ ਢਾਡੀ ਜਥਾ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਜਸਬੀਰ ਸਿੰਘ ਮੋਹਲੇਕੇ ਅਤੇ ਸਾਥੀਆਂ ਨੇ ਇਨਸਾਨ ਦੇ ਸੰਸਾਰ ਵਿੱਚ ਆਉਣ ਅਤੇ ਪ੍ਰਭੂ ਕਿਰਪਾ ਨਾਲ ਚੰਗੇ ਕਰਮ ਕਰਨ ਅਤੇ ਸੰਸਾਰ ਤੋਂ ਜਾਣ ਤੋਂ ਬਾਅਦ ਵੀ ਉਹਨਾਂ ਕਰਮਾਂ ਦੀ ਬਦੌਲਤ ਯਾਦ ਕੀਤੇ ਜਾਣ ਬਾਰੇ ਬਹੁਤ ਹੀ ਸੁੰਦਰ ਪ੍ਰਸੰਗ ਸੁਣਾਇਆ। ਇਸ ਮੌਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਤਵਿੰਦਰ ਮਿਆਣੀ ਪਰਿਵਾਰ, ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ, ਪ੍ਰੈਸ ਅਤੇ ਪਹੁੰਚੇ ਹੋਰ ਪਤਵੰਤੇ ਸੱਜਣਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਪਰਿਵਾਰ ਵੱਲੋਂ ਆਏ ਸਾਰੇ ਮਹਿਮਾਨਾਂ ਨੂੰ ਜੀ ਆਇਆਂ ਆਖਿਆ ਗਿਆ ਅਤੇ ਸਭ ਦਾ ਧੰਨਵਾਦ ਕੀਤਾ ਗਿਆ। ਗੁਰੂ ਸਾਹਿਬ ਜੀ ਵੱਲੋਂ ਬਖਸ਼ਿਸ਼ ਕੀਤੇ ਹੋਏ ਭੰਡਾਰਿਆਂ ਵਿੱਚੋਂ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ।
ਉਹ ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ। ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ। ਹੋ ਧਨ ਜੋਬਨ ਤੇ ਜੋਰ ਜਵਾਨੀ ਸਦਾ ਨਹੀਂ ਰਹਿ ਸਕਦੀ। ਜਦੋਂ ਕਾਲ ਦੀ ਆਵਾਜ਼ ਪਵੇ, ਕੋਈ ਅੜ ਨਹੀਂ ਬਹਿ ਸਕਦੀ। ਜਦੋਂ ਕਾਲ ਦੀ ਆਵਾਜ਼ ਪਵੇ, ਕੋਈ ਅੜ ਨਹੀਂ ਬਹਿ ਸਕਦੀ।
ਮੂਰਖ ਆਕੜ ਵਿੱਚ ਮਾਣ ਕਰੇ ਅਟਾਰੀ ਤੇ।